ਇਹ ਗੁਰਭੇਜ ਸਿੰਘ ਪਟਵਾਰੀ ਆ, ਇਹਦੇ ਕੋਲ ਗੁੱਦਾ ਪਿੰਡ, ਮੰਡ ਬਾਊਪੁਰ, ਭੀਮ ਕਦੀਮ, ਕਿਸ਼ਨਪੁਰ ਘੜਕਾ, ਕਾਫੀ ਪਿੰਡਾਂ ਦਾ ਰਕਬਾ ਵਾ।
ਜੀ ਜੀ
ਇੱਕ ਅਸੀਂ ਨਹੀਂ, ਹੋਰ ਵੀ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਉਹ ਤੋਂ ਇੱਕ ਉਹਦੀ ਰਿਸ਼ਵਤ ਮੰਗਣ ਤੋਂ ਤੇ ਇੱਕ ਉਹਦੀ ਭਾਸ਼ਾ ਤੋਂ ਜ਼ਿਆਦਾ ਦੁਖੀ ਆ, ਬਹੁਤ ਜ਼ਿਆਦਾ।
ਜੀ
ਪਹਿਲਾਂ ਤਾਂ ਮੇਰੇ ਤੋਂ ਹੀ ਪੰਜ ਹਜ਼ਾਰ ਰੁਪਈਆ ਇੰਤਕਾਲ ਕਰਾਉਣਾ ਤੇ ਪੈਸੇ ਪੰਜ ਦਾ ਪੰਜਾਹ ਰੁਪਏ ਦੋ।
ਜੀ ਜੀ
ਇੱਕ ਖਰਾਬਾ ਸੀ ਮੇਰਾ, ਚਾਰ ਕਿੱਲੇ ਪੈਲੀ ਦਾ ਇੰਤਕਾਲ ਹੋਇਆ ਸੀਗਾ ਤੇ ਆਂਦਾ ਵੀ ਉਹ ਪੈ- ਪਹਿਲੇ ਨੂੰ ਪੈ ਗਿਆ।
ਜੀ
ਮੈਂ ਕਿਹਾ ਤੂੰ ਤੇਰਾ ਗੁਨਾਹ ਸੀ, ਤੂੰ ਖਿਆਲ ਰੱਖਣਾ ਸੀ। ਚੱਲ ਮੈਂ ਪੇਮੈਂਟ ਰੋਕ ਦੇਣਾ, ਹੁਣ ਦੁਬਾਰਾ ਖਾਤਾ ਦੇ ਦਿਓ। ਅਸੀਂ ਦੁਬਾਰਾ ਖਾਤਾ ਦੇ ਕੇ ਘੱਟੋ ਘੱਟ ਦਸ ਗੇੜੇ ਮਰਵਾ ਕੇ ਨਾ ਆਂਦਾ ਬੈਂਕ ਪਤਾ ਕਰੋ। ਮੈਂ ਕਿਹਾ ਮੈਂ ਹੁਣੇ ਬੈਂਕ ਪਤਾ ਕਰਕੇ ਆਇਆ, ਬੈਂਕ 'ਚ ਕੁਛ ਨਹੀਂ ਗਿਆ।
ਹੂੰ।
ਆਂਦਾ ਫਿਰ ਮੈਂ ਜੋ ਕਰਨਾ ਸੀ ਕਰਤਾ ਤੇ ਮੇਰੇ ਵੱਸ ਕੁਛ ਨਹੀਂ ਗਾ।
ਪਿਛਲੇ ਅਹ, ਸਾਲ ਦੇ ਵਿੱਚ ਜਿਹੜਾ ਖਰਾਬਾ ਹੋਇਆ ਸੀਗਾ, ਉਹਦੀ ਗੱਲ ਹੋ ਰਹੀ ਹੈ ਜੀ,
ਹਾਂਜੀ, ਆਹ ਜਿਹਾ ਪਿਛਲੇ ਸਾਲ ਖਰਾਬਾ ਹੁਣ ਅਜੇ ਤੱਕ ਮਿਲਿਆ ਨਹੀਂ ਗਾ, ਅਜੇ ਤੱਕ ਨਹੀਂ ਮਿਲਿਆ।
ਹਾਲੇ ਤੱਕ ਨਹੀਂ ਮਿਲਿਆ। ਤੇ ਇਹੋ ਜਿਹੇ ਅਫਸਰਾਂ ਨੂੰ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇੱਦਾਂ ਨਾ ਜੀ, ਇਹ ਅਫਸਰਾਂ ਨੂੰ ਮਾੜਾ ਜੇ ਕੋਈ ਅੱਵਲ ਤਾਂ ਪਹਿਲੀ ਗੱਲ ਜ਼ਿਮੀਂਦਾਰ ਇੰਨੇ ਦਬੇ ਆ ਨਾ ਪਟਵਾਰੀਆਂ ਤੋਂ, ਸ਼ਿਕਾਇਤ ਹੀ ਕਰਕੇ ਨਹੀਂ ਕੋਈ ਰਾਜੀ।
ਹੂੰ
ਇੱਕ ਨਾ ਪੰਜ ਹਜ਼ਾਰ ਲੱਗਿਆ, ਪੰਜ ਫੇਰ ਦਿਓ, ਪੰਜ ਫੇਰ ਦਿਓ, ਦਸ ਫੇਰ ਦਿਓ, ਗੇੜੇ ਪਾਈ ਜਾਂਦੇ ਆ। ਅਸਲ ਜੇ ਕੋਈ ਐਪਲੀਕੇਸ਼ਨ ਜਾਂ ਦਰਖਾਸਤ ਦਿੰਦਾ ਵਾ ਤੇ ਬਹੁਤੀ ਵੇਰ ਕਾਰਵਾਈ ਨਹੀਂ ਹੁੰਦੀ, ਬਦਲੀ ਕਰਤੀ।
ਹੂੰ
ਉਹ ਜਿਹੜਾ ਉਹਨੇ ਮੈਨੂੰ ਵਰਡ ਬੋਲਿਆ ਵੀ ਬਦਲੀ ਕਰਾ ਦਿਓ, ਵੀ ਬਦਲੀ ਕਰਤੀ।
ਹੂੰ।
ਅਸਲ ਇਹੋ ਜਿਹੇ ਬੰਦੇ ਘੱਟੋ ਘੱਟ ਸਸਪੈਂਡ ਵੀ ਨਹੀਂ, ਡਿਸਮਿਸ ਹੋਣੇ ਚਾਹੀਦੇ ਆ, ਦੋ ਚਾਰ ਦਸ ਜਿੱਦਾਂ ਵੀ।
ਕੀ ਤੁਹਾਡੇ ਮੁਤਾਬਕ ਜਿਹੜੀ ਮੌਜੂਦਾ ਸਰਕਾਰ ਦੇ ਕਹਿਣ ਮੁਤਾਬਕ ਬਦਲਾਅ ਆਇਆ?
ਚਲੋ ਅਸੀਂ ਕਿਉਂ ਕਿਸੇ ਤੇ ਬਲੇਮ ਲਾਈਏ, ਪਰ ਸਾਨੂੰ ਤਾਂ ਨਾ ਵੇਖੋ ਕਿ ਜੋ ਹਾਲਾਤ ਦੇ ਆ।
ਹੂੰ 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 ਹੂੰ
ਵੈਸੇ ਕੁਛ ਆਇਆ ਵੀ ਹੋਊਗਾ, ਅਸੀਂ ਨਹੀਂ ਬਲੇਮ ਲਾਉਂਦੇ, ਤੇ ਦੋ ਸਾਲ ਹੋ ਗਏ, ਪਰ ਜਿੱਦਾਂ ਸਾਡੇ ਨਾਲ ਹੀ ਹੋ ਗਈ ਆਹ ਗੱਲ, ਤੇ ਅਸੀਂ ਇਸ ਗੱਲ ਤੇ ਕੀ ਕਵਾਂਗੇ, ਕਾਹਦਾ ਫਿਰ ਬਲਾ ਬਦਲਾਅ ਆ।
ਹੂੰ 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 ਹੂੰ
ਬਦਲਾਅ ਚਾਹੁੰਦੇ ਮਾਨ ਸਾਹਿਬ ਤੇ ਚਾਹੁਣ ਡਏ ਆ, ਕਹਿਣ ਡਏ ਆ ਬਥੇਰਾ ਵਾ, ਪਰ ਹਾਲੇ ਜਿਹੜਾ ਹੇਠਲਾ ਤੰਤਰ ਆ ਨਾ, ਮੇਰੇ ਖਿਆਲ ਮੁਤਾਬਕ ਉਹ ਇੰਨਾ ਵਿਗੜਿਆ ਵਾ ਨਾ, ਉਹ ਬਿਲਕੁਲ ਭੈ ਹੀ ਨਹੀਂ ਕਰਦਾ। ਅਸੀਂ ਉਹ ਬਿਆਨ ਦੇਵਾਂਗੇ ਜਿਹੜਾ ਫਾਂਸੀ ਵਿਸ਼ੇ ਚੜ੍ਹ ਜਾਈਏ ਤਾਂ ਵੀ ਸਾਨੂੰ ਮੁੱਕਰਨਾ ਨਾ ਪਵੇ, ਜਿਹਦੇ ਮਗਰ ਸੱਚ ਹੋਵੇ।
ਜੀ ਜੀ
ਅਸੀਂ ਹਰ ਇੱਕ ਨੂੰ ਆਹੁੰਦੇ ਹਾਂ ਵੀ ਉੱਠੋ, ਜਾਗੋ, ਜਾਗੋ ਤੇ ਨਿਆਂ ਲਓ। ਤੇ ਜੇ ਇਹ ਨਹੀਂ ਵੀ ਕਿਸੇ ਨੂੰ ਝੂਠਾ ਗੁੰਮਰਾਹ ਕਰੋ, ਕਿਸੇ ਨੂੰ ਬਲੈਕਮੇਲ ਕਰੋ, ਬਿਲਕੁਲ ਸਾਡਾ ਇਹ ਨਹੀਂ ਸੋਚ ਨਹੀਂ ਗੀ। ਪਰ ਜਿਹੜਾ ਬੰਦਾ ਇੰਨਾ ਤੰਗ ਕਰਦਾ, ਜ਼ਿਮੀਂਦਾਰ, ਤੁਸੀਂ ਸ਼ਾਇਦ ਗਏ ਹੋ, ਡੀਸੀ ਸਾਹਿਬ ਗਏ, ਐਸਡੀਐਮ ਸਾਹਿਬ ਗਏ, ਸ਼ਾਇਦ ਸਾਰਾ ਮੀਡੀਆ ਵੀ ਗਿਆ, ਜਿੰਨਾ ਮਨ ਦੇ ਵਿੱਚ ਕੇ ਨੁਕਸਾਨ ਹੋਇਆ ਨਾ, ਉੱਥੇ ਐਨ ਜੀ ਓ ਲੋਕ, ਬਾਬੇ ਮਹਾਂਪੁਰਸ਼ ਆਣ ਆਣ ਕੇ ਵਿਚਾਰੇ ਲੰਗਰ ਲਾਉਂਦੇ ਰਹੇ ਆ, ਮੱਤਾਂ ਕਰਦੇ ਰਹੇ ਆ।
ਜੀ
ਸਾਡੀਆਂ ਜ਼ਮੀਨਾਂ 'ਚ ਟੋਏ ਪੈ ਗਏ, ਰੇਤ ਪੈ ਗਈ ਪੰਜ ਪੰਜ ਫੁੱਟ, ਲੋਕਾਂ ਨੂੰ ਤਾਂ ਰੋਟੀ ਹੈ ਨਹੀਂ ਗੀ।
ਹੂੰ
ਇਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ? ਜੇ ਅੱਗੇ ਕਿਤੇ ਲੈ ਵੀ ਲੈਂਦੇ ਨਾ, ਤੇ ਕਮ ਸੇ ਕਮ ਇਨਸਾਨੀਅਤ ਨਾਲ ਤੇ ਯਾਰ ਕੀ ਸ਼ਰਮ ਕਰ ਲੈਣ ਕਿ ਲੋਕ ਤਾਂ ਰੋਟੀ ਖਾਣੋਂ ਬੈਠੇ ਆ, ਇਹ ਪੈਸੇ ਮੰਗਦੇ ਆ।
ਹੂੰ
ਅਸੀਂ ਇਹਨੂੰ ਦੋ ਵਾਰ ਅੱਗੇ ਛੱਡਿਆ, ਦੋ ਵਾਰੀ ਅੱਗੇ ਇਹ ਇਹ ਸਾਡੇ ਬੁਲਾਵੇ 'ਚ ਆਇਆ ਤੇ ਜਿਸ ਤਰ੍ਹਾਂ ਆਖਿਆ ਜਥੇਦਾਰ ਨੇ ਵੀ ਅਸੀਂ ਨਿੱਜੀ ਦੁਸ਼ਮਣੀ ਕਿਸੇ ਨਾਲ ਨਾ ਸਾਡੀ ਹੈਗੀ ਤੇ ਨਾ ਕਰਨੀ ਚਾਹੁੰਦੇ ਹਾਂ। ਅਸੀਂ ਇਹਨੂੰ ਫੇਰ ਆਖਿਆ ਵੀ ਗਾਂਹ ਸੁਧਰ ਜਾ, ਗਾਂਹ ਸੁਧਰ ਜਾ, ਪਰ ਕੱਲ੍ਹ ਇਹ ਫਿਰ ਐਡਾ ਵੱਡਾ ਮਸਲਾ ਆ ਗਿਆ ਵੀ ਅਠਾਹਠ ਸੌ ਰੁਪਈਆ ਲੈਣਾ ਦੇਣਾ ਸਰਕਾਰ ਨੇ। ਪਹਿਲਾਂ ਤਾਂ ਸਰਕਾਰ ਨੇ ਕੱਖ ਨਹੀਂ ਦਿੱਤਾ, ਆਂਦੇ ਅਸੀਂ ਵੀਹ ਹਜ਼ਾਰ ਦੇਵਾਂਗੇ, ਪੰਜੀ ਦੇਵਾਂਗੇ, ਸਰਕਾਰ ਪੱਲੇ ਕੱਖ ਨਹੀਂ ਪਾਇਆ। ਤੇ ਜੇ ਅਠਾਹਠ ਸੌ ਪਾਇਆ ਤੇ ਅੱਧ ਉਹਦੇ ਚੋਂ ਪਟਵਾਰੀ ਮੰਗੀ ਜਾਂਦੇ ਆ।
ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਯੂਐਸਏ, ਮੈਂ ਗੁਰਦੇਵ ਸਿੰਘ ਭੱਟੀ। ਅੱਜ ਅਸੀਂ ਇੱਕ ਐਸੇ ਜ਼ਿਮੀਂਦਾਰ ਜੋ ਕਿ ਸਮਾਜ ਸੇਵਕ ਹੀ ਨੇ, ਸਰਦਾਰ ਸ਼ਮਿੰਦਰ ਸਿੰਘ ਸੰਧੂ ਜੀ, ਜਿਨ੍ਹਾਂ ਦੇ ਨਾਲ ਇਹਨਾਂ ਦੇ ਦੱਸਣ ਮੁਤਾਬਕ ਕੋਈ ਪਟਵਾਰੀ ਹੈ ਜਿਹੜਾ ਕਿ ਰਿਸ਼ਵਤ ਮੰਗਦਾ ਹੈ, ਤੇ ਉਹਨਾਂ ਨੂੰ ਅਸੀਂ ਪੁੱਛਾਂਗੇ ਕਿ ਕੀ ਕੰਮ ਸੀ, ਕਾਹਤੋਂ ਰਿਸ਼ਵਤ ਮੰਗਦਾ?
ਇਹ ਗੁਰਭੇਜ ਸਿੰਘ ਪਟਵਾਰੀ ਆ, ਇਹਦੇ ਕੋਲ ਗੁੱਦਾ ਪਿੰਡ, ਮੰਡ ਬਾਊਪੁਰ, ਭੀਮ ਕਦੀਮ, ਕਿਸ਼ਨਪੁਰ ਘੜਕਾ, ਕਾਫੀ ਪਿੰਡਾਂ ਦਾ ਰਕਬਾ ਵਾ।
ਜੀ ਜੀ
ਇੱਕ ਅਸੀਂ ਨਹੀਂ, ਹੋਰ ਵੀ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਉਹ ਤੋਂ, ਇੱਕ ਉਹਦੀ ਰਿਸ਼ਵਤ ਮੰਗਣ ਤੋਂ ਤੇ ਇੱਕ ਉਹਦੀ ਭਾਸ਼ਾ ਤੋਂ ਜ਼ਿਆਦਾ ਦੁਖੀ ਆ ਬਹੁਤ ਜ਼ਿਆਦਾ।
ਜੀ
ਕੱਲ੍ਹ ਲੋਕਾਂ ਦੀ ਵਾਸਤੇ ਮੈਂ ਵੀ ਚਲੋ ਜੇ ਦੋ ਚਾਰ ਸ਼ਿਕਾਇਤਾਂ ਤੁਹਾਨੂੰ ਕਹਿੰਦੇ ਕਰਕੇ ਕਿਉਂ ਲੋਕਾਂ ਨੂੰ ਖਰਾਬ ਕਰਦੇ ਆ।
ਹੂੰ ਹੂੰ
ਮੈਂ ਗਿਆ ਤੇ ਪਹਿਲਾਂ ਤਾਂ ਮੇਰੇ ਤੋਂ ਹੀ ਪੰਜ ਹਜ਼ਾਰ ਰੁਪਈਆ ਇੰਤਕਾਲ ਕਰਾਉਣਾ ਤੇ ਪੈਸੇ ਪੰਜ ਦਾ ਹਜ਼ਾਰ ਰੁਪਏ ਦਿਓ।
ਜੀ ਜੀ
ਇੱਕ ਖਰਾਬਾ ਸੀ ਮੇਰਾ, ਚਾਰ ਕਿੱਲੇ ਪੈਲੀ ਦਾ ਇੰਤਕਾਲ ਹੋਇਆ ਸੀਗਾ ਤੇ ਆਂਦਾ ਵੀ ਉਹ ਪੈ- ਪਹਿਲੇ ਨੂੰ ਪੈ ਗਿਆ।
ਜੀ
ਮੈਂ ਕਿਹਾ ਤੂੰ ਤੇਰਾ ਗੁਨਾਹ ਸੀ, ਤੂੰ ਖਿਆਲ ਰੱਖਣਾ ਸੀ, ਚੱਲ ਮੈਂ ਪੇਮੈਂਟ ਰੋਕ ਦੇਣਾ, ਹੁਣ ਦੁਬਾਰਾ ਖਾਤਾ ਦੇ ਦਿਓ। ਅਸੀਂ ਦੁਬਾਰਾ ਖਾਤਾ ਦੇ ਕੇ ਘੱਟੋ ਘੱਟ ਦਸ ਗੇੜੇ ਮਰਵਾ ਕੇ ਨਾ ਆਂਦਾ ਬੈਂਕ ਪਤਾ ਕਰੋ। ਮੈਂ ਮੈਂ ਹੁਣੇ ਬੈਂਕ ਪਤਾ ਕਰਕੇ ਆਇਆ, ਬੈਂਕ 'ਚ ਕੁਛ ਨਹੀਂ ਗਿਆ।
ਹੂੰ
ਆਂਦਾ ਫਿਰ ਮੈਂ ਜੋ ਕਰਨਾ ਸੀ ਕਰਤਾ ਤੇ ਮੇਰੇ ਵੱਸ ਕੁਛ ਨਹੀਂ ਗਾ। ਮੈਂ ਪਟਵਾਰੀ ਸਾਹਿਬ ਵੱਸ ਤੇਰੇ ਹੋਰ ਕਿਹਦੇ ਵੱਸ ਵਾ, ਇਹ ਜਾ ਕੇ ਕਾਨੂੰਨ ਨੂੰ ਪਤਾ ਕਰ ਲਓ। ਮੈਂ ਕਿਹਾ ਯਾਰ ਤੁਸੀਂ ਇੱਦਾਂ ਕਰੋ, ਚੰਗੇ ਭਲੇ ਬੰਦਿਆਂ ਨੂੰ ਇੱਦਾਂ ਗੇੜੇ ਪਾਉਂਦੇ ਤੇ ਆਮ ਕਿਸਾਨ ਦਾ ਕੀ ਹਾਲ ਹੋਊਗਾ।
ਜੀ ਜੀ
ਮੈਨੂੰ ਪੈਂਤੀ ਛੱਡੇ ਦਾ ਤੂੰ ਮੇਰੀ ਬਦਲੀ ਕਰਾ ਦਿਓ।
ਹੂੰ
ਮੈਂ ਕਿਹਾ ਯਾਰ ਬਦਲੀ ਕੀਤਾ ਕੀ ਹੱਲ ਹੋਇਆ, ਤੂੰ ਕੰਮ ਕਿਉਂ ਨਹੀਂ ਕਰਦਾ? ਆਂਦਾ ਜੋ ਹੁੰਦਾ ਕਰ ਲਓ, ਕਹਿੰਦਾ ਜੋ ਹੋਰ ਹੁੰਦਾ ਕਰ ਲਓ। ਮਤਲਬ ਇੱਦਾਂ ਉਹਦੀ ਭਾਸ਼ਾ ਬਹੁਤ ਜ਼ਿਆਦਾ ਗਲਤ ਵਾ ਹਰ ਬੰਦੇ ਨੂੰ। ਹੁਣ ਮੰਨ ਲਓ ਆਹ ਮੁੰਡੇ ਨਾਲ ਖੜ੍ਹੇ ਆ, ਇਹਨੂੰ ਆਂਦਾ ਤੈਨੂੰ ਕੋਲ ਭਾਗ ਨਾ ਖਰਾਬ ਬਣਾ ਲਿਆ ਕਰੀਏ।
ਹਾਂਜੀ ਹੂੰ
ਪਰ ਜਿਹੜਾ ਵੀ ਉੱਥੇ ਬੰਦਾ ਅੰਦਰ ਜਾਂਦਾ ਮੈਂ ਵੇਖਣਾ ਹਰ ਬੰਦੇ ਨੂੰ ਗਲਤ ਬੋਲਦਾ।
ਪਿਛਲੇ ਅਹ, ਸਾਲ ਦੇ ਵਿੱਚ ਜਿਹੜਾ ਖਰਾਬਾ ਹੋਇਆ ਸੀਗਾ ਉਹਦੀ ਗੱਲ ਹੋ ਰਹੀ ਹੈ ਜੀ,
ਹਾਂਜੀ, ਆਹ ਜਿਹਾ ਪਿਛਲੇ ਸਾਲ ਖਰਾਬਾ ਹੁਣ ਅਜੇ ਤੱਕ ਮਿਲਿਆ ਨਹੀਂ ਗਾ, ਅਜੇ ਤੱਕ ਨਹੀਂ ਮਿਲਿਆ।
ਹਾਲੇ ਤੱਕ ਨਹੀਂ ਮਿਲੇ। ਤੇ ਇਹੋ ਜਿਹੇ ਅਫਸਰਾਂ ਨੂੰ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇੱਦਾਂ ਨਾ ਜੀ ਇਹ ਅਫਸਰਾਂ ਨੂੰ ਮਾੜਾ ਜੇ ਕੋਈ ਅੱਵਲ ਤਾਂ ਪਹਿਲੀ ਗੱਲ ਜ਼ਿਮੀਂਦਾਰ ਇੰਨੇ ਦਬੇ ਆ ਨਾ ਪਟਵਾਰੀਆਂ ਤੋਂ, ਸ਼ਿਕਾਇਤ ਹੀ ਕਰਕੇ ਨਹੀਂ ਕੋਈ ਰਾਜੀ।
ਹੂੰ
ਭਾਵੇਂ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਵੀ ਰਿਸ਼ਵਤ ਲੈਣੀ ਵੀ ਦੋਸ਼ ਆ ਤੇ ਦੇਣੀ ਵੀ ਦੋਸ਼ ਆ, ਪਰ ਜਿਹੜਾ ਜ਼ਿਮੀਂਦਾਰ ਕਿਹਦਾ ਜੀ ਕਰਦਾ ਮੈਂ ਪੈਸੇ ਦਿਆਂ, ਮਜਬੂਰ ਹੋ ਕੇ ਡਰਿਆਂ ਨੂੰ ਆਪਦੇ ਗੇੜਿਆਂ ਤੋਂ ਡਰਦਿਆਂ ਪੈਸੇ ਦੇਣੇ ਪੈਂਦੇ, ਦੇ ਦਿੰਦੇ ਆ।
ਹੂੰ ਹੂੰ ਹੂੰ
ਤੇ ਉਸ ਬੰਦੇ ਤੋਂ ਇਹ ਪੈਸੇ ਲੈ ਕੇ ਵੀ ਇੱਕ ਨਾ ਪੰਜ ਹਜ਼ਾਰ ਲੈ ਗਿਆ, ਪੰਜ ਫੇਰ ਦਿਓ, ਪੰਜ ਫੇਰ ਦਿਓ, ਦਸ ਫੇਰ ਦਿਓ, ਗੇੜੇ ਪਾਈ ਜਾਂਦੇ ਆ। ਅਸਲ ਜੇ ਕੋਈ ਐਪਲੀਕੇਸ਼ਨ ਜਾਂ ਦਰਖਾਸਤ ਦਿੰਦਾ ਵਾ ਤੇ ਬਹੁਤੀ ਵੇਰ ਕਾਰਵਾਈ ਨਹੀਂ ਹੁੰਦੀ, ਬਦਲੀ ਕਰਤੀ।
ਹੂੰ
ਉਹ ਜਿਹੜਾ ਉਹਨੇ ਮੈਨੂੰ ਵਰਲਡ ਬੋਲਿਆ ਵੀ ਬਦਲੀ ਕਰਾ ਦਿਓ, ਵੀ ਬਦਲੀ ਕਰਤੀ।
ਹੂੰ
ਅਸਲ ਇਹੋ ਜਿਹੇ ਬੰਦੇ ਘੱਟੋ ਘੱਟ ਸਸਪੈਂਡ ਵੀ ਨਹੀਂ, ਡਿਸਮਿਸ ਹੋਣੇ ਚਾਹੀਦੇ ਆ। ਦੋ ਚਾਰ ਦਸ ਜਿੱਦਾਂ ਨੂੰ ਆਪ ਸਰਕਾਰ ਆਂਦੀ ਸੀ ਅਸੀਂ ਨੱਥ ਪਾਵਾਂਗੇ, ਕਾਂ ਟੰਗਾਂਗੇ, ਇਹੋ ਜਿਹੇ ਦੋ ਚਾਰ ਪੰਜ ਦਸ ਕਾਂ ਟੰਗੇ ਹੋਣ ਤਾਂ ਦੂਜਿਆਂ ਨੂੰ ਕੋਈ ਡਰ ਹੋਵੇ।
ਹੂੰ
ਤੇ ਕੀ ਆ ਜਾਂ ਤਾਂ ਬਦਲੀ ਕਰਤੀ, ਜੇ ਮੇਰਾ ਖਿਆਲ ਸਸਪੈਂਡ ਵੀ ਕਰਤਾ, ਇੱਥੋਂ ਚੁੱਕ ਕੇ ਦੂਜੇ ਥਾਂ ਲਾ ਤਾ, ਤੇ ਕੋਈ ਬਹੁਤੀ ਕਾਰਵਾਈ ਨਹੀਂ। ਇਹੋ ਜਿਹੇ ਬੰਦੇ ਡਿਸਮਿਸ ਹੋਣੇ ਚਾਹੀਦੇ।
ਕੀ ਤੁਹਾਡੇ ਮੁਤਾਬਕ ਜਿਹੜੀ ਮੌਜੂਦਾ ਸਰਕਾਰ ਦੇ ਕਹਿਣ ਮੁਤਾਬਕ ਬਦਲਾਅ ਆਇਆ?
ਚਲੋ ਅਸੀਂ ਕਿਉਂ ਕਿਸੇ ਤੇ ਬਲੇਮ ਲਾਈਏ, ਪਰ ਸਾਨੂੰ ਤਾਂ ਨਾ ਵੇਖੋ ਕਿ ਜੋ ਹਾਲਾਤ ਦੇ ਆ।
ਹੂੰ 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 ਹੂੰ
ਵੈਸੇ ਕੁਛ ਆਇਆ ਵੀ ਹੋਊਗਾ, ਅਸੀਂ ਨਹੀਂ ਬਲੇਮ ਲਾਉਂਦੇ, ਤਾਂ ਦੋ ਸਾਲ ਹੋ ਗਿਆ, ਪਰ ਜਿੱਦਾਂ ਸਾਡੇ ਨਾਲ ਹੀ ਹੋ ਗਈ ਆਹ ਗੱਲ, ਤੇ ਅਸੀਂ ਇਸ ਕਰਕੇ ਤੇ ਕੀ ਕਵਾਂਗੇ ਕਾਹਦਾ ਫਿਰ ਬਲਾ ਬਦਲਾਅ ਆ।
ਹੂੰ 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 ਹੂੰ
ਬਦਲਾਅ ਚਾਹੁੰਦੇ ਮਾਨ ਸਾਹਿਬ ਤੇ ਚਾਹੁਣ ਡੇ ਆ, ਕਹਿਣ ਡੇ ਆ ਬਥੇਰਾ ਵਾ, ਪਰ ਹਾਲੇ ਜਿਹੜਾ ਹੇਠਲਾ ਤੰਤਰ ਆ ਨਾ, ਮੇਰੇ ਖਿਆਲ ਮੁਤਾਬਕ ਉਹ ਇੰਨਾ ਵਿਗੜਿਆ ਵਾ ਨਾ, ਉਹ ਬਿਲਕੁਲ ਭੈ ਹੀ ਨਹੀਂ ਕਰਦਾ।
ਸਰ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਤੇ ਉਹ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਤੇ ਪਬਲਿਕ ਨੂੰ ਇਹ ਕਹਿੰਦੇ, ਮੈਂ ਇੱਕ ਗੁਰਸਿੱਖ ਇਨਸਾਨ ਆ, ਮੈਂ ਹੱਥ ਜੋੜ ਕੇ ਇਹ ਆਨਾ ਵੀ ਕਿਸੇ ਨਾਲ ਵੀ ਨਿੱਜੀ ਦੁਸ਼ਮਣੀ ਕਰਕੇ ਕੋਈ ਪਟਵਾਰੀ ਕੋਈ ਮੁਲਾਜ਼ਮ ਅਸੀਂ ਨਹੀਂ ਕਹਿੰਦੇ ਕੋਈ ਬਿਆਨ ਨਾ ਦਿਓ। ਅਸੀਂ ਕੱਲ੍ਹ ਤਿੰਨ ਹਲਫੀਆ ਬਿਆਨ ਦਿੱਤੇ, ਕਿਹਦੇ ਵਿੱਚ ਮੈਂ ਹਲਫੀਆ ਬਿਆਨ ਦਿੱਤਾ।
ਜੀ ਜੀ
ਅਸੀਂ ਉਹੋ ਜਿਹੇ ਬੰਦੇ ਆ, ਅਸੀਂ ਉਹ ਬਿਆਨ ਦੇਵਾਂਗੇ ਜਿਹੜਾ ਫਾਂਸੀ ਵਿਸ਼ੇ ਚੜ੍ਹਦੀ ਹੈ ਤੇ ਤਾਂ ਵੀ ਸਾਨੂੰ ਮੁੱਕਰਨਾ ਨਾ ਪਵੇ, ਜਿਹਦੇ ਮਗਰ ਸੱਚ ਹੋਵੇ।
ਜੀ ਜੀ
ਅਸੀਂ ਹਰ ਇੱਕ ਨੂੰ ਆਉਂਦੇ ਹਾਂ ਵੀ ਉੱਠੋ, ਜਾਗੋ, ਜਾਗੋ ਤੇ ਨਿਆਂ ਲਓ।
ਨਾ
ਤੇ ਜੇ ਇਹ ਨਹੀਂ ਵੀ ਕਿਸੇ ਨੂੰ ਝੂਠਾ ਗੁੰਮਰਾਹ ਕਰੋ, ਕਿਸੇ ਨੂੰ ਬਲੈਕਮੇਲ ਕਰੋ, ਬਿਲਕੁਲ ਸਾਡਾ ਇਹ ਨਹੀਂ ਸੋਚ ਨਹੀਂ ਗੀ। ਪਰ ਜਿਹੜਾ ਬੰਦਾ ਇੰਨਾ ਤੰਗ ਕਰਦਾ, ਜ਼ਿਮੀਂਦਾਰ, ਤੁਸੀਂ ਸ਼ਾਇਦ ਗਏ ਹੋ, ਡੀਸੀ ਸਾਹਿਬ ਗਏ, ਐਸਡੀਐਮ ਸਾਹਿਬ ਗਏ, ਸ਼ਾਇਦ ਸਾਰਾ ਮੀਡੀਆ ਵੀ ਗਿਆ, ਜਿੰਨਾ ਮਨ ਦੇ ਵਿੱਚ ਕਰਕੇ ਨੁਕਸਾਨ ਹੋਇਆ ਨਾ, ਉੱਥੇ ਐਨ ਜੀ ਓ ਲੋਕ ਬਾਬੇ ਮਹਾਂਪੁਰਸ਼ਾਂ ਆਣ ਕੇ ਵਿਚਾਰੇ ਲੰਗਰ ਲਾਉਂਦੇ ਰਹੇ ਆ, ਮੱਤਾਂ ਕਰਦੇ ਰਹੇ ਆ।
ਜੀ
ਸਾਡੀਆਂ ਜ਼ਮੀਨਾਂ 'ਚ ਟੋਏ ਪੈ ਗਏ, ਰੇਤ ਪੈ ਗਈ ਪੰਜ ਪੰਜ ਫੁੱਟ, ਲੋਕਾਂ ਨੂੰ ਤਾਂ ਰੋਟੀ ਹੈ ਨਹੀਂ ਗੀ।
ਹੂੰ
ਇਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ? ਜੇ ਅੱਗੇ ਕਿਤੇ ਲੈ ਵੀ ਲੈਂਦੇ ਨਾ, ਤੇ ਕਮ ਸੇ ਕਮ ਇਨਸਾਨੀਅਤ ਨਾਤੇ ਯਾਰ ਕੀ ਸ਼ਰਮ ਕਰ ਲੈਣ ਵੀ ਲੋਕ ਤਾਂ ਰੋਟੀ ਖਾਣੋਂ ਬੈਠੇ ਆ ਤੇ ਇਹ ਪੈਸੇ ਮੰਗਦੇ ਆ, ਫਿਰ ਅਠਾਹਠ ਸੌ ਰੁਪਈਆ ਮਿਲਣਾ।
ਹੂੰ
ਉਹ ਫਿਰ ਅੱਗੇ ਗੇੜੇ ਕਿਉਂ ਪਵਾਉਂਦੇ ਆ ਵੀ ਅਗਲਾ ਮਜਬੂਰ ਹੋ ਗਿਆ ਵੀ ਅੱਧ ਲੈ ਲੈ ਆਹ ਵਾ। ਬਿਲਕੁਲ ਇਹੋ ਜਿਹੇ ਬੰਦਿਆਂ ਨੂੰ ਬਖਸ਼ਣਾ ਨਹੀਂ ਚਾਹੀਦਾ।
ਇਹ ਸਨ ਸਾਡੇ ਨਾਲ ਸ਼ਮਸ਼ੇਰ ਸਿੰਘ ਸੰਧੂ ਜੀ, ਅੱਜ ਸਮਿੰਦਰ ਸਿੰਘ ਜੀ, ਤੇ ਅੱਜ ਅਸੀਂ ਬਹੁਤ ਪ੍ਰਧਾਨ ਜੀ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਕਿਸਾਨ ਯੂਨੀਅਨ ਦੇ ਮੈਂਬਰ ਨੇ।
ਸਮਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਤੁਸੀਂ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੀ ਕਹਿਣਾ ਵੀ ਆ ਸਾਡੇ ਕਿਸਾਨ ਕੱਲ੍ਹ ਦਾ ਬਹੁਤ ਤਹਿਲਕਾ ਮਚਾ ਪਿਆ ਕਿ ਕਿਸੇ ਦਫ਼ਤਰ ਚੱਲ ਜਾਓ, ਇੱਕ ਨਹੀਂ ਕਿਸੇ ਦਫ਼ਤਰ ਚੱਲ ਜਾਓ, ਝੋਲੀਆਂ ਵਿਛਾਈਆਂ।
ਜੀ
ਖਾਸ ਕਰਕੇ ਇਹ ਪਟਵਾਰੀ ਜਿਹੜਾ ਸਰਦਾਰ ਗੁਰਭੇਜ ਸਿੰਘ ਜੀ, ਇਸ ਪਟਵਾਰੀ ਦੇ ਹੱਥੋਂ ਤੇ ਮੇਰਾ ਖਿਆਲ ਘੱਟ ਤੋਂ ਘੱਟ ਸੌ ਤੋਂ ਡੇਢ ਸੌ ਸ਼ਿਕਾਇਤ ਸਾਡੇ ਕੋਲ ਆਈ ਹੈ। ਅਸੀਂ ਇਹਨੂੰ ਦੋ ਵਾਰ ਅੱਗੇ ਛੱਡਿਆ, ਦੋ ਵਾਰੀ ਅੱਗੇ ਇਹ ਇਹ ਸਾਡੇ ਬੁਲਾਵੇਂ 'ਚ ਆਇਆ ਤੇ ਜਿਸ ਤਰ੍ਹਾਂ ਆਖਿਆ ਜਥੇਦਾਰ ਨੇ ਵੀ ਅਸੀਂ ਨਿੱਜੀ ਦੁਸ਼ਮਣੀ ਕਿਸੇ ਨਾਲ ਨਾ ਸਾਡੀ ਹੈਗੀ ਤੇ ਨਾ ਕਰਨੀ ਚਾਹੁੰਦੇ ਹਾਂ।
ਜੀ
ਅਸੀਂ ਇਹਨੂੰ ਫੇਰ ਆਖਿਆ ਵੀ ਗਾਂਹ ਸੁਧਰ ਜਾ, ਗਾਂਹ ਸੁਧਰ ਜਾ, ਪਰ ਕੱਲ੍ਹ ਇਹ ਫਿਰ ਐਡਾ ਵੱਡਾ ਮਸਲਾ ਆ ਗਿਆ ਵੀ ਅਠਾਹਠ ਸੌ ਰੁਪਈਆ ਲੈਣਾ ਦੇਣਾ ਸਰਕਾਰ ਨੇ। ਪਹਿਲਾਂ ਤਾਂ ਸਰਕਾਰ ਨੇ ਕੱਖ ਨਹੀਂ ਦਿੱਤਾ, ਆਂਦੇ ਅਸੀਂ ਵੀਹ ਹਜ਼ਾਰ ਦੇਵਾਂਗੇ, ਪੰਜੀ ਦੇਵਾਂਗੇ, ਸਰਕਾਰ ਪੱਲੇ ਕੱਖ ਨਹੀਂ ਪਾਇਆ। ਤੇ ਜੇ ਅਠਾਹਠ ਸੌ ਪਾਇਆ ਤੇ ਅੱਧ ਉਹਦੇ ਚੋਂ ਪਟਵਾਰੀ ਮੰਗੀ ਜਾਂਦੇ ਆ। ਝੋਲੀਆਂ ਨਾ ਵਿਛਾਈਆਂ। ਅਸੀਂ ਤੇ ਕਹਿਣਾ ਚਾਹੁੰਦੇ ਵੀ ਇਹ ਇਹੋ ਜਿਹੇ ਅਫਸਰ ਜਿਹੜੇ ਆ ਨਾ, ਇਹ ਘਰ ਹੀ ਚੰਗੇ ਆ ਇਹ, ਕਿਉਂਕਿ ਇਹ ਬਹੁਤ ਜੇ ਇੱਥੋਂ ਆਪਾਂ ਬਦਲੀ ਵੀ ਕਰ ਦਿੰਦੇ ਆ ਤੇ ਇੱਥੇ ਸੁਭਾਨਪੁਰ ਭੁਲੱਥ ਵੀ ਸਾਡੇ ਹੀ ਬੰਦੇ ਆ, ਐ ਬੰਨੇ ਨੂੰ ਚੱਲ ਜਾਓਗੇ ਫਿਰੋਜ਼ਪੁਰ ਵੀ ਸਾਡੇ ਹੀ ਬੰਦੇ ਆ, ਹੁਸ਼ਿਆਰਪੁਰ ਵੀ ਸਾਡੇ।
ਜੀ ਜੀ ਜੀ
ਅਸੀਂ ਆਨੇ ਵੀ ਇਹੋ ਜਿਹਾ ਬੰਦਾ ਘਰ ਹੀ ਹੋਵੇ ਤੇ ਵੱਟਾਂ ਤੇ ਘਾਹ ਵੱਢੇ, ਇਹਨੂੰ ਪਤਾ ਲੱਗ ਜੇ ਵੀ ਜ਼ਿੰਦਗੀ ਕਿਹੋ ਜਿਹੀ ਆ। ਇਹ ਲੋਕ ਜਿਹੜੇ ਆ ਜਿਨ੍ਹਾਂ ਨੂੰ ਅਸੀਂ ਇਹ ਵੇਖਦੇ ਆ ਵੀ ਨੌਕਰੀਆਂ ਮਿਲਣ, ਸਰਕਾਰ ਤੇ ਸਾਡਾ ਹਰ ਮੰਗ ਪੱਤਰ ਦੇ ਵਿੱਚ ਹੁੰਦਾ ਵੀ ਦਫ਼ਤਰ ਜਿਹੜੇ ਵਿਹਲੇ ਪਏ ਆ, ਇਹਨਾਂ ਨੂੰ ਭਰੋ, ਪਰ ਜਿਹੜੇ ਮੁਲਾਜ਼ਮਾਂ ਨੂੰ ਮਿਲ ਜਾਂਦੀ ਡਿਊਟੀ, ਉਹ ਮੁੜ ਕੇ ਲੋਕਾਂ ਦੀ ਖ- ਖੱਲ ਲਾਉਣ ਲੱਗ ਪੈਂਦੇ ਆ। ਇਸ ਕਰਕੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਮਿਲਿਆ, ਐਸਡੀਐਮ ਸਾਹਿਬ ਨੂੰ ਮਿਲਿਆ, ਸਾਨੂੰ ਭਰੋਸਾ ਮਿਲਿਆ ਵੀ ਚਾਰ ਵਾਹ ਲੱਗਦੇ ਚਾਰੇ ਨੂੰ ਘਰ ਹੀ ਭੇਜਾਂਗੇ ਤੇ ਘਰ ਹੀ ਅਸੀਂ ਕਹਿੰਦੇ ਵੀ ਚੱਲ ਜਿਓ ਤੇ ਬਹੁਤ ਵਧੀਆ ਗੱਲ।
ਇਹ ਸਨ ਸਾਡੇ ਨਾਲ ਬਾਊਪੁਰ ਤੋਂ ਪ੍ਰਧਾਨ ਜੀ, ਜਿਹੜੇ ਕਿ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ, ਤੇ ਮੈਂ ਗੁਰਦੇਵ ਸਿੰਘ ਭੱਟੀ, ਕਪੂਰਥਲਾ, ਤਾਨਪੁਰ ਲੋਧੀ।